ਸ਼੍ਰੋਮਣੀ ਅਕਾਲੀ ਦਲ ਨੇ ਨਵੇਂ ਬਣੇ ਅਕਾਲੀ ਦਲ ਧੜੇ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ। ਪਾਰਟੀ ਦੇ ਬੁਲਾਰੇ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਨਵੇਂ ਧੜੇ ਨੇ ਅਕਾਲੀ ਦਲ ਦਾ ਨਾਮ ਵਰਤਿਆ ਹੈ। ਅਸੀਂ ਪਾਰਟੀ ਵੱਲੋਂ ਬਾਗੀ ਧੜੇ ਦੇ ਖਿਲਾਫ ਕ੍ਰਿਮੀਨਲ ਕੇਸ ਦਾਇਰ ਕਰਾਂਗੇ। ਇਹ ਜਾਲਸਾਜ਼ੀ ਦੇ ਨਾਲ-ਨਾਲ 420 ਵੀ ਹੈ। ਪਾਰਟੀ ਨੇ ਫੈਸਲਾ ਕੀਤਾ ਹੈ ਕਿ ਅਕਾਲੀ ਦਲ ਦਾ ਨਾਮ ਵਰਤਣ ਵਾਲਿਆਂ ਤੇ ਹੁਣ ਸਖਤ ਕਾਰਵਾਈ ਕੀਤੀ ਜਾਵੇਗੀ।
ਜਿਹੜੇ ਲੀਗਲ ਐਕਸਪਰਟਸ ਆ, ਕਾਨੂੰਨਦਾਨ ਆ, ਬੈਸਟ ਤੋਂ ਬੈਸਟ ਜਿਹੜੇ ਸਾਡੇ, ਉਹਨਾਂ ਨਾਲ ਸਾਰਾ ਮਸ਼ਵਰਾ ਜਿਹੜਾ ਉਹ ਕਰ ਰਹੇ ਆ ਔਰ ਇਹਦੇ ਵਾਸਤੇ ਅਸੀਂ ਅਦਾਲਤ ਦੇ ਵਿੱਚ ਕ੍ਰਿਮੀਨਲ ਕੰਪਲੇਂਟ ਉਹ ਜਿਹੜੀ ਆ ਉਹ ਪਾਰਟੀ ਵੱਲੋਂ ਫਾਈਲ ਕਰਾਂਗੇ, ਕਿਉਂਕਿ ਜਾਲਸਾਜ਼ੀ ਹੈ, 420 ਹੈ। ਇਸ ਕਰਕੇ ਜਿਹੜੇ ਜਾਲਸਾਜ਼ੀ ਕਰ ਰਹੇ ਆ, ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਅੱਜ ਤੋਂ ਬਾਅਦ ਸੋਚ ਕੇ ਇਹ ਫੈਸਲਾ ਕਰਿਓ। ਪਾਰਟੀ ਇਸ ਗੱਲ ਦੇ ਉੱਤੇ ਅਟਲ ਆ, ਅਸੀਂ ਪਾਰਟੀ 'ਚ ਫੈਸਲਾ ਕਰ ਲਿਆ ਕਿ ਕਿਸੇ ਵੀ ਤਰੀਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਦੇ ਉੱਤੇ ਜਿਹੜਾ ਉਹ ਜਾਲਸਾਜ਼ੀ ਨਹੀਂ ਹੋਣੀ। ਸੋਚ ਵੀ ਨਹੀਂ ਸਕਦਾ ਕਿ ਜਿਸ ਵਿਅਕਤੀ ਨੇ ਗੁਰੂ ਮਹਾਰਾਜ ਦੇ ਤਖਤ ਦੇ ਉੱਤੇ ਬਤੌਰ ਜਥੇਦਾਰ ਸੇਵਾ ਸੰਭਾਲੀ ਹੋਵੇ, ਉਹ ਆਪ ਲੀਡ ਕਰੇ ਕਿ ਇਸ ਹੁਕਮਨਾਮੇ ਦੀ ਹੁਣ ਉਲੰਘਣਾ ਕਰਨੀ। ਸ਼ਬਦ ਆਪ ਲਿਖੇ, ਉਦੋਂ ਜੋ ਸਖਤ ਤੋਂ ਸਖਤ ਸ਼ਬਦ ਸੀ ਉਹ ਲਿਖੇ ਤੇ ਸਭ ਤੋਂ ਅੱਗੇ ਹੋ ਕੇ ਹੁਕਮਨਾਮੇ ਦੀ ਉਲੰਘਣਾ, ਨਵਾਂ ਚੁੱਲ੍ਹਾ ਬਾਲ ਕੇ। ਇਹ ਹੁਣ ਦਿੱਲੀ ਵਾਲਿਆਂ ਨੇ ਲੱਕੜਾਂ ਇੰਨੀਆਂ ਦੇਤੀਆਂ ਵੀ ਤੂੰ ਚਿੰਤਾ ਨਾ ਕਰ ਵੀ ਬਾਲਣ ਦਾ ਪਿੱਛੋਂ ਜਿਹੜੀ ਆ ਉਹ ਕਸਰ ਨਹੀਂ ਅਸੀਂ ਰਹਿਣ ਦਿੰਦੇ। ਉਧਰ ਭਗਵੰਤ ਮਾਨ ਹਰਾਂ ਨੇ, ਕੇਜਰੀਵਾਲ ਨੇ ਉਹ ਫੂਕ ਮਾਰਨ ਵਾਲੀ ਫੂਕਣੀ ਫੜਾਤੀ ਵੀ ਹਵਾ ਦੇਣ 'ਚ ਸਾਡੇ ਵੱਲੋਂ ਨਹੀਂ ਕੋਈ ਕਸਰ ਰਹਿੰਦੀ। ਤੇ ਨਵਾਂ ਚੁੱਲ੍ਹਾ ਜਿਹੜਾ ਉਹ ਬਾਲਿਆ, ਬਹੁਤ ਹੀ ਮੈਂ ਸਮਝਦਾ ਇੱਕ ਮੰਦਭਾਗੀ ਤੇ ਦੁਖਦਾਈ ਘਟਨਾ।